ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਾਈ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ, ਨੇੜੇ ਨਸੀਬ ਪੈਲਸ ਰਹਿ ਜਾਂਦਾ ਜੇ ਭਗਤੇ ਵਾਲੇ ਪਾਸੋਂ ਆਉਣੇ ਆ, ਤੇ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜੇ ਮੁੱਲ ਦੀਆਂ ਦੋ ਤਾਜ਼ੀਆਂ ਸੂਈਆਂ ਵਹਿੜਾਂ ਵਿਖਾਉਣੀਆਂ। ਇੱਕ ਤਾਂ ਆਹ ਜਿਹੜੀ ਸਕਰੀਨ ਤੇ ਤੁਸੀਂ ਸਾਹਮਣੇ ਵੇਖ ਰਹੇ ਆ, ਕਾਲੇ ਰੰਗ ਦੀ, ਮੱਝਾਂ ਵਰਗਾ ਦੁੱਧ ਹੋਊ, ਚੰਗੇ ਦੁੱਧ ਵਾਲੀ ਵਹਿੜ ਆ। ਬਾਕੀ ਹਵਾਨਾ ਬਹੁਤ ਸੋਹਣਾ ਵੱਡਾ। ਇੱਕ ਪਰਲੇ ਪਾਸੇ ਜਰਸੀ ਖੜੀ ਆ, ਤਾਜ਼ੀ ਸੂਈ ਸਵਾਈ ਆ, ਮਗਰ ਵੀ ਬੱਚਾ ਬਹੁਤ ਚੰਗੀ ਜਰਸੀ ਵੱਛੀ ਹੈ। ਇਹ ਦੋ ਨਗ ਸੇਲ, ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ, ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਕਿੰਨਵਾਂ ਸੂਆ ਕਾਲੀ ਦਾ ਬਾਈ?
ਇਹ ਦੂਜਾ ਸੂਆ ਹੈ ਤੇ ਕੱਲ ਸ਼ਾਮ ਨੂੰ ਸੂਈ ਆ, ਆਪਾਂ ਤੜਕੇ ਹੀ ਆਈ ਆ ਵੈੜ।
ਠੀਕ ਹੈ।
ਗੱਬਨ ਦਾ ਸੌਦਾ ਕੀਤਾ ਸੀਗਾ।
ਠੀਕ ਹੈ।
ਤੇ ਤੜਕੇ ਆਪਾਂ ਚਾਰ ਪੰਜ ਕਿਲੋ ਬੌਲਾ ਕੱਢਿਆ ਹੋਇਆ ਇਹਦਾ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਦੁੱਧ ਬਈ ਉਹਨੇ ਪਹਿਲੇ ਸੂਏ ਦਾ ਆਖਿਆ ਬਈ ਬਾਈ ਕਿਲੋ ਚੋਇਆ ਵਾ, ਗਾਂ ਆਪਦੀ ਸਮਝਣਾ ਲੈ ਜੇ ਅਗਲਾ।
ਹੂੰ, ਸਹੀ ਹੈ।
ਹਾਂ।
ਕੱਢੀਏ ਬਾਹਰ ਨੂੰ। ਮਗਰ ਕੀ ਆ?
ਮਗਰ ਬੱਚਾ ਹੈ।
ਦੋਸਤੋ, ਮਗਰ ਭੱਬੂ ਮੇਲ ਕਾਫ ਬਛੜਾ, ਦੂਜੇ ਸੂਏ ਸੂਈ ਹੈ। ਬਾਈ ਕਹਿੰਦਾ ਜਿੰਨਾ ਤੋਂ ਆਪਾਂ ਲਈ ਆ, ਉਹ ਕਹਿੰਦੇ ਬਾਈ ਕਿਲੋ ਦੁੱਧ ਇਹਦੇ ਥੱਲੋਂ ਅਸੀਂ ਪਹਿਲੇ ਸੂਏ ਚ ਚੋਇਆ। ਵੀਰ ਕਹਿੰਦਾ ਆਪਾਂ ਗੱਭਣ ਦਾ ਸੌਦਾ ਕੀਤਾ ਸੀਗਾ ਤੇ ਸ਼ਾਮ ਨੂੰ ਇਹ ਸੂ ਪਈ ਸੀ, ਸੁਬਾਹ ਲਿਆਏ ਆ। ਫਿਰ ਅੱਜ ਜੇਰ ਪਈ ਤੋਂ ਬਾਅਦ ਸੁਬਾਹ ਚਾਰ ਪੰਜ ਕਿਲੋ ਬੌਲੀ ਕੱਢੀ ਐ। ਵਜਨ ਵਜਨ ਬਹੁਤ ਆ, ਸੀਲ ਸਾਊ ਫੁੱਲ ਹੈ, ਅਮਰੀਕਨ ਵਹਿੜਾਂ ਵਰਗਾ ਹਵਾਨਾ, ਮੱਝ ਦੁੱਧ ਮੱਝ ਵਰਗਾ ਹੋਊ, ਜਮਾ ਚਿੱਟਾ।
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾਓ।
ਇੱਕ ਪਾਸੇ ਮੱਝ ਖੜਾ ਲਿਓ, ਇੱਕ ਪਾਸੇ ਵੱਛੀ ਖੜਾ ਲਿਓ, ਦੁੱਧ ਇੱਕ ਬਰੋਬਰ ਹੋਊ।
ਥੋੜਾ ਬੱਚੇ ਦਾ ਖਾ
ਠੀਕ ਹੈ ਜੀ। ਡੇਢ ਪੌਣੇ ਦੋ ਲੱਖ ਵਾਲੀ ਮੱਝ ਦੇ ਬਰਾਬਰ ਇਹਨੇ ਦੁੱਧ ਦੇਣਾ ਤੇ ਮੁੱਲ ਇਹਦਾ ਫੰਡਰ ਮੱਝ ਜਿੰਨਾ ਹੋਣਾ। ਬਾਈ ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਨੇ ਦਿੱਤਾ। ਬਾਕੀ ਹਵਾਨਾ ਗਵਾਹੀ ਭਰਦਾ, ਵੱਛੀ ਨੇ ਦੁੱਧ ਇੰਨਾ ਪਿਆਇਆ ਹੋਊਗਾ। ਬਾਕੀ ਬਾਈ ਕਹਿੰਦਾ ਆਪਣੀ ਖਰੀਦੀ ਹੈ।
ਆ ਜਮਾ ਸੀਲ ਸਾਊ ਆ, ਉਹ ਜਾਂ ਲੱਤ ਛਾੜ ਵਾਲਾ ਕੰਮ ਨਹੀਂ ਹੈ।
ਸੀਲ ਸਾਊ ਫੁੱਲ ਹੈ। ਲੱਤ ਛੜ ਵਾਲਾ ਤਾਂ ਭੋਰਾ ਵੀ ਸੌ ਚੋਂ ਇੱਕ ਪਰਸੈਂਟ ਵੀ ਨਹੀਂ ਕੰਮ। ਬਾਕੀ ਤੁਸੀਂ ਵੇਖਿਆ ਹੀ ਹੈ, ਕੋਈ ਚਵਾਈ ਦਾ ਹੁਣ ਟਾਈਮ ਨਹੀਂ, ਦੁਪਹਿਰੇ ਵੀਡੀਓ ਬਣਾ ਰਹੇ ਆ ਸਾਢੇ ਕੁ ਬਾਰਾਂ ਵਜੇ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ।
ਬਾਕੀ ਨਾੜਾਂ ਨੂੜਾਂ ਬਹੁਤ ਆ ਲੇਵੇ ਤੇ।
ਜਿਹੜੀ ਹੁਣ ਦੁਪਹਿਰੇ ਕੁਛ ਨਹੀਂ ਕਹਿੰਦੀ ਤੇ ਜਦੋਂ ਚਵਾਈ ਦਾ ਟਾਈਮ ਹੋਇਆ ਉਦੋਂ ਦਾ ਕਰਮ ਵਾਲੀ ਨੇ ਕੀ ਕਹਿਣਾ। ਮੋਟੀ ਧਾਰ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੰਗੀਆਂ। ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ, ਜਾਣੀ ਕਿ ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਉੱਪਰੋਂ ਸਵਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਸੁਬਾਹ ਚਾਰ ਪੰਜ ਕਿਲੋ ਹਵਾਨੇ ਚੋਂ ਵੀਰ ਕਹਿੰਦਾ ਬੌਲੀ ਆਪਾਂ ਕੱਢੀ ਆ। ਚਮਕ ਚੁਮਕ ਪਿੰਡ ਚ ਪੂਰੀ ਆ। ਮੁੱਲ ਜਾਇਜ਼ ਆ ਕਮਲ?
ਮੁੱਲ ਬਾਈ ਕਰਾਉਣ ਨੂੰ ਤਾਂ ਬਹੁਤ ਕਰੀ ਜਾਂਦੇ, ਆਪਾਂ ਬਾਹਠ ਹਜ਼ਾਰ ਦੀ ਵੈੜ ਦੇ।
ਬਾਹਠ ਹਜ਼ਾਰ ਦੇ। ਦੋਸਤੋ, ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਲੋਕੀ ਬਹੁਤ ਕਰੀ ਜਾਂਦੇ ਆ, ਪਰ ਆਪਾਂ ਬਾਹਠ ਹਜ਼ਾਰ ਦੀ ਦੇ ਦੇਣੀ ਆ। ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਮੈਂ ਵੀਡੀਓ ਬਣਾ ਕੇ ਵਿਖਾ ਦੇਣਾ।
ਬਾਕੀ ਇਹ ਨਹੀਂ ਬਈ ਲਿੱਸੀ ਲੁੱਸੀ ਆ, ਪੂਰੀ ਵਜਨ ਵਾਲੀ ਵੈੜ ਆ।
ਹੂੰ ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਮੈਂ ਤੁਹਾਨੂੰ ਵੀਡੀਓ ਬਣਾ ਕੇ ਵਿਖਾਈ ਜਾਂਦਾ। ਇੱਕ ਸਲਾਹ ਦਿੰਦਾ, ਇੱਕ ਪਾਸੇ ਮੱਝ ਖੜਾ ਲਿਓ, ਇੱਕ ਪਾਸੇ ਵੱਛੀ ਖੜਾ ਲਿਓ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ। ਤੇ ਬਾਈ ਤੇਈ ਕਿਲੋ ਦੁੱਧ ਵਾਲੀ ਮੱਝ ਪਹਿਲੀ ਗੱਲ ਤਾਂ ਮਿਲਣੀ ਨਹੀਂ, ਜੇ ਮਿਲੀ ਡੇਢ ਪੌਣੇ ਦੋ ਲੱਖ ਦੀ ਮਿਲੂਗੀ, ਤੇ ਉਹਦੇ ਬਰਾਬਰ ਇਹਦਾ ਦੁੱਧ ਹੋਣਾ ਕਰਮ ਵਾਲੀ ਦਾ। ਤੇ ਮੁੱਲ ਇਹਦਾ ਬਾਹਠ ਹਜ਼ਾਰ, ਬਿਲਕੁਲ ਜਾਇਜ਼ ਮੁੱਲ। ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ, ਐਰਕੀ ਦੇ ਸੂਏ 'ਚ ਆਪਦੇ ਪੈਸੇ ਪੂਰੇ ਕਰ ਜੂਗੀ, ਤੇ ਜਿਹੜਾ ਘਰੇ ਦੁੱਧ ਪੀ ਲਓਗੇ ਫ੍ਰੀ ਦਾ ਲੈ ਜੂ। ਡੈਰੀ 'ਚੋਂ ਵੀ ਦਸੀ ਪੰਦਰੀ ਚੰਗੀ ਆ ਜਾਇਆ ਕਰੂ।
ਆ ਵੇਖੋ ਲੇਵਾ ਕਿੰਨਾ ਫੀਲਿੰਗ ਵਾਲਾ ਲੇਵਾ ਏ, ਕੋਈ ਟੁੱਟ ਮਾਣੀਗਾ।
ਹੂੰ ਕੋਈ ਟੁੱਟਵਾਂ ਲਮਕਵਾਂ ਹਵਾਨਾ ਨਹੀਂ, ਫਿੱਟ ਫਿੱਟ ਲੇਵਾ। ਦੋ ਨੰਬਰ ਤੇ ਆ ਜਾ ਬਾਈ।
ਇਹ ਬਈ ਦੂਜਾ ਸੂਆ ਏ ਤੇ ਪਰਸੋਂ ਸੂਈ ਆ, ਆਪਣੇ ਕੋਲੇ ਆਈ ਆ ਅੱਜ ਤੜਕੇ।
ਠੀਕ ਹੈ,
ਅਗਲੇ ਨੇ ਦੁੱਧ ਦੱਸਿਆ ਬਈ ਗਿਆਰਾਂ ਬਾਰਾਂ ਕਿਲੋ, ਆਪਾਂ ਧਾਰਾ ਮਾਰ ਕੇ ਲਈ ਆ।
ਠੀਕ ਹੈ।
ਹੂੰ
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਇਹਨਾਂ ਦਾ ਦੇ ਦੇਊਗੀ ਗਿਆਰਾਂ ਬਾਰਾਂ ਦਾ, ਐਵੇਂ ਆਪਾਂ ਬਾਹਲਾ ਨਹੀਂ ਚੌਦਾਂ ਪੰਦਰਾਂ ਦੇ।
ਹੂੰ ਸਹੀ ਹੈ। ਦੋਸਤੋ, ਵੀਰ ਕਹਿੰਦਾ ਆਪਾਂ ਕੋਈ ਚੌਦਾਂ ਪੰਦਰਾਂ ਨਹੀਂ ਕਹਿੰਦੇ, ਗਿਆਰਾਂ ਬਾਰਾਂ ਅਗਲਾ ਆਪਾਂ ਨੂੰ ਬਾਈ ਕਹਿੰਦਾ ਦੱਸਦਾ ਕਿ ਇੰਨਾ ਦੁੱਧ ਹੈਗਾ। ਆਪਾਂ ਧਾਰਾ ਮਾਰ ਕੇ ਵੀਰ ਕਹਿੰਦਾ ਅੱਜ ਹੀ ਲਿਆਂਦੀ ਹੈ, ਮਗਰ ਇਹਦੇ ਵੱਛੀ ਆ, ਤੇ ਗਿਆਰਾਂ ਬਾਰਾਂ ਬਾਈ ਕਹਿੰਦਾ ਇੰਨਾ ਵਧੀਆ ਖੁੱਲਾ ਦੁੱਧ ਇਹਨੇ ਪਿਆਈ ਜਾਣਾ। ਜਰਸੀ ਨਸਲ ਦੀ ਵੈੜ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ, ਜੇ ਕਿਤੇ ਹੱਥ ਨੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਦੋਨੇ ਵਹਿੜਾਂ ਦੇ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰੇ ਹੋਣੇ ਸੀ, ਪਰ ਦੁਪਹਿਰੇ ਸਾਢੇ ਕੁ ਬਾਰਾਂ ਵੀਡੀਓ ਬਣਾ ਰਹੇ।
ਬਾਕੀ ਠੰਡੀ ਸੀਲ ਬਹੁਤ ਆ, ਜਿਵੇਂ ਲਓ ਮਰਜ਼ੀ ਹੋਵੇ।
ਸੀਲ ਸੌ ਫੁੱਲ ਹੈ, ਬਦਾਮੀ ਰੰਗ ਦੀ ਜਰਸੀ।
ਲਓ ਰੱਸਾ ਵੀ ਉੱਤੇ ਛੱਡਤਾ।
ਹੂੰ ਰੱਸਾ ਵੀ ਵੀਰ ਨੇ ਉੱਤੇ ਸੁੱਟਤਾ ਤੇ ਮੌਜ ਨਾਲ ਖੜੀ ਆ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਚਵਾਈ ਕਰ ਲਈ, ਇੱਥੇ ਵੀ ਵਿਹੜੇ ਦੇ ਵਿਚਾਲੇ ਹੀ ਖੜੀ ਆ। ਬਦਾਮੀ ਰੰਗ ਦੀ ਜਰਸੀ ਆ ਤੇ ਮਗਰ ਵੀ ਵੱਛੀ ਆ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ, ਜੇ ਕਿਤੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਨਾਲ ਪੈਣਾ ਸੀਗਾ, ਤੇ ਵੱਛਾ ਬਾਅਦ ਚ ਛੱਡਣਾ ਹੀ ਪੈਂਦਾ, ਜਿਹੜਾ ਦੋ ਡੇਢ ਦੋ ਮਹੀਨੇ ਦੁੱਧ ਚੁੰਘ ਗਿਆ ਉਹ ਐਵੇਂ ਜਾਂਦਾ, ਪਰ ਇਹਦੇ ਮਗਰ ਵੱਛੀ ਆ। ਜਿਹੜਾ ਤੁਸੀਂ ਦੋ ਮਹੀਨੇ ਦੁੱਧ ਇਹਨੂੰ ਪਿਆਉਂਗੇ ਉਹ ਰਾਸ ਆ ਜੂ, ਕਿਉਂਕਿ ਆਉਂਦੇ ਸਮੇਂ ਸਵੇਰ ਨੂੰ ਇਹਨੇ ਮਾਂ ਦੇ ਮਗਰ ਬੈਠ ਤਿਆਰ ਹੋ ਜਾਣਾ। ਫੁੱਲ ਜਾਤ ਵਾਲੀ ਵੱਛੀ ਆ, ਛੋਟਾ ਕੰਨ ਆ, ਮਸਾਂ ਢਾਈਆਂ ਤਿੰਨਾਂ ਉਂਗਲਾਂ ਦਾ, ਆਉਂਦੇ ਸੂਏ ਨੂੰ ਮਾਂ ਦੇ ਮਗਰ ਬੈਠ ਤਿਆਰ ਹੋ ਜੂ।
ਬਾਕੀ ਆਵਾਂ ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ।
ਠੀਕ ਹੈ, ਫੁੱਲ ਸੀਲ ਸਾਊ ਹੈ, ਜਾਇਜ਼ ਆ ਮੁੱਲ ਕਮਲੇ ਦਾ।
ਹੂੰ ਇਹ ਅੜਤਾਲੀ ਹਜ਼ਾਰ ਦੀ ਦੇਣੀ।
ਠੀਕ ਹੈ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਬਾਕੀ ਦੁੱਧ ਤੁਹਾਡੀ ਸੇਵਾ ਦਾ ਹੋ ਸਕਦਾ ਚੌਦਾਂ ਪੰਦਰਾਂ ਹੀ ਪਿਆ ਜੇ, ਪਰ ਤੁਸੀਂ ਗਿਆਰਾਂ ਬਾਰਾਂ ਕਿਲੋ ਮੰਨ ਕੇ ਸੌਦਾ ਕਰਿਓ। ਬਾਕੀ ਜੇ ਦੋ ਕਿਲੋ ਦਾਣਾ ਵੱਧ ਪਾ ਲਓਗੇ, ਦੋ ਕਿਲੋ ਦੁੱਧ ਵੱਧ ਪਿਆ ਜੂ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ।
ਬਾਕੀ ਮਗਰ ਵੱਛੀ ਬਹੁਤ ਜ਼ਿਆਦਾ ਹੈ।
ਹੂੰ, ਬੱਚਾ ਮਗਰ ਬਹੁਤ ਚੰਗਾ ਵੱਛੀ ਹੈ। ਅੜਤਾਲੀ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਕਰ ਦੂ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਹੈ, ਮਗਰ ਵੱਛੀ ਹੈ, ਅਗਲਾ ਜਰਸੀ ਲੈ ਜੇ, ਅੜਤਾਲੀ ਹਜ਼ਾਰ ਚੋਂ ਮਾਣ ਹੋ ਜੂ। ਜੇ ਕੋਈ ਚੰਗੇ ਦੁੱਧ ਵਾਲੀ ਵਹਿੜ ਲੈਣ ਦਾ ਚਾਹਵਾਨ, ਕਾਲੇ ਰੰਗ ਦੀ ਵੱਛੀ, ਮੱਝਾਂ ਵਰਗਾ ਮੋਟਾ ਥਣ, ਬਾਈ ਤੇਈ ਕਿਲੋ ਖੁੱਲਾ ਦੁੱਧ ਪਿਆ ਜੂ, ਬਾਹਠ ਹਜ਼ਾਰ ਦੀ ਦੇ ਦੇਣੀ ਹੈ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ। ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਨਸੀਬ ਪੈਲਸ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।